ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh talk ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੈ ਕੇ ਲੋਕਾਂ ਦੇ ਦਿਲ ਦੇ ਵਿੱਚ ਵੀ ਹੈ ਕਿ ਇਹ ਜੋ ਮੁੱਦੇ ਪੰਜਾਬ ਦੇ ਵਿੱਚ ਭਖੇ ਹੋਏ ਨੇ, ਇਹਨਾਂ ਦੇ ਵਿੱਚ ਹੋਣ ਕੀ ਵਾਲਾ ਹੈ। ਸਿਆਸੀ ਮੁੱਦੇ ਵੀ ਨੇ ਤਾਂ ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਸ ਤੇ ਇੱਕ ਦੂਜੇ ਤੇ ਸਵਾਲ ਚੁੱਕੇ ਜਾ ਰਹੇ ਨੇ। ਸੋ ਉਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਇਸ ਦੇ ਵਿੱਚ ਸਾਡੇ ਨਾਲ ਅੱਜ ਸਾਡੇ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਨੇ, ਜਿਨ੍ਹਾਂ ਦੇ ਨਾਲ ਇਹਨਾਂ ਸਾਰੇ ਮੁੱਦਿਆਂ ਤੇ, ਸਿਆਸੀ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਗਸੀਰ ਸਿੰਘ ਜੀ, ਤੁਹਾਡਾ ਸਵਾਗਤ ਹੈ ਨਿਰਪੱਖ ਤੇ।
ਧੰਨਵਾਦ ਖੁਸ਼ਬੂ, ਔਰ nirpakh talk ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ। ਜੀ ਜਗਸੀਰ ਜੀ, ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ ਜੋ ਪੰਜਾਬ ਦੇ ਵਿੱਚ ਇਸ ਟਾਈਮ ਭਖੇ ਹੋਏ ਨੇ। ਸਿਆਸੀ ਮੁੱਦਿਆਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਇਸ ਟਾਈਮ ਜੋ ਅਵਤਾਰ ਸਿੰਘ ਖੰਡਾ ਹੋਰੀ ਨੇ, ਉਹਨਾਂ ਦੇ ਮਾਤਾ ਜੀ ਦੇ ਵੱਲੋਂ ਇੱਕ ਬਿਆਨ ਦਿੱਤਾ ਜਾ ਰਿਹਾ ਹੈ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਖਿਲਾਫ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਖਿਲਾਫ। ਇੱਕ ਅਲੱਗ ਪਾਰਟੀ ਕਿਹਾ ਜਾ ਰਿਹਾ, ਉਹ ਪਾਰਟੀ ਕਿਹਾ ਜਾ ਰਿਹਾ ਵੀ ਇਹਨਾਂ ਦੇ ਆਪਣੇ ਘਰ ਦੀ ਪਾਰਟੀ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜੋ ਬਿਆਨਬਾਜ਼ੀਆਂ ਹੋ ਰਹੀਆਂ ਨੇ, ਇਸ ਦਾ ਇਹ ਜੋ ਜ਼ਿਮਨੀ ਚੋਣ ਨੇ ਤਰਨਤਾਰਨ ਦੇ, ਉਸ ਤੇ ਕੀ ਅਸਰ ਪੈ ਸਕਦਾ ਹੈ?
ਦੇਖੋ ਜੀ, ਜਿਹੜੀ ਅਵਤਾਰ ਸਿੰਘ ਖੰਡਾ ਮਤਲਬ ਕਾਫੀ ਸਤਿਕਾਰਤ ਹਸਤੀ ਹੋਏ ਆ ਸਿੱਖ ਕੌਮ ਦੀ, ਕਿਉਂਕਿ ਉਹਨਾਂ ਦਾ ਜਿਹੜਾ ਵਰਕ ਹੈ ਪਿਛਲੇ ਸਮੇਂ ਦੌਰਾਨ ਆਜ਼ਾਦ ਸਿੱਖ ਰਾਜ ਲਈ ਕਾਫੀ ਜੱਦੋ-ਜਹਿਦ ਉਹਨਾਂ ਦੀ, ਖਾਸ ਜੇ ਅਸੀਂ ਗੱਲ ਕਰੀਏ ਖਾਲਿਸਤਾਨ ਦੇ ਮੁੱਦੇ ਤੇ ਕਾਫੀ ਨਾਮ ਉਹਨਾਂ ਦਾ ਅੱਗੇ ਵੱਧਦਾ ਹੈਗਾ, ਕਾਫੀ ਉਹਨਾਂ ਦਾ ਸੰਘਰਸ਼ਮਈ ਜੀਵਨ ਰਿਹਾ। ਹਾਲਾਂਕਿ ਪਰਿਵਾਰ ਹੈ ਜਿਹੜਾ ਇਹ ਪਿਛਲੇ ਸਮੇਂ ਦੌਰਾਨ ਵੀ ਸਿੱਖ ਸੰਘਰਸ਼ ਨਾਲ ਜੁੜਿਆ ਹੋਇਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਆਰੰਭਿਆ ਹੋਇਆ ਸੰਘਰਸ਼ ਆਪਾਂ ਕਹਿ ਸਕਦੇ ਹਾਂ, 1984 ਤੋਂ ਬਾਅਦ ਇਸ ਪਰਿਵਾਰ ਨੇ ਕਾਫੀ ਸੰਤਾਪ ਹੈ ਜਿਹੜਾ ਭੋਗਿਆ। ਖੰਡੇ ਦੇ ਪਿਤਾ ਉਹਨਾਂ ਦੀ ਵੀ ਸ਼ਹਾਦਤ ਹੋ ਜਾਂਦੀ ਆ ਔਰ ਉਹ ਬਾਹਰ ਚਲੇ ਜਾਂਦੇ ਨੇ, ਔਰ ਉਹ ਉਸੇ ਲਾਈਨ ਦੇ ਉੱਪਰ ਉਹ ਵੀ ਲਗਾਤਾਰ ਕੰਮ ਆਪਣਾ ਕਰਦੇ ਨੇਗੇ ਔਰ ਅਚਾਨਕ ਉਹਨਾਂ ਦੀ ਮੌਤ ਹੋ ਜਾਂਦੀ ਆ। ਉਹਨਾਂ ਦੀ ਮੌਤ ਬੜੇ ਰਹੱਸਮਈ ਹਾਲਤਾਂ ਦੇ ਵਿੱਚ ਹੁੰਦੀ ਹੈ, ਜਿਹਨੂੰ ਲੈ ਕੇ ਕਾਫੀ ਚਰਚਾ ਜਿਹੜੀ ਉਸ ਸਮੇਂ ਵੀ ਹੋਈ ਸੀ ਜਦੋਂ ਉਹਨਾਂ ਦੀ ਮੌਤ ਹੋਈ ਹੈ ਕਿ ਉਹਨਾਂ ਨੂੰ ਜ਼ਹਿਰ ਦਿੱਤੀ ਗਈ ਹੈ ਜਾਂ ਉਹ ਕਿਵੇਂ ਮਤਲਬ ਚੰਗਾ ਭਲਾ ਬੰਦਾ ਕੁਝ ਹੀ ਦਿਨਾਂ ਦੇ ਵਿੱਚ ਇਸ ਤਰ੍ਹਾਂ ਖਤਮ ਹੋ ਸਕਦਾ ਹੈਗਾ। ਸੋ ਉਸ ਗੱਲ ਨੂੰ ਲੈ ਕੇ ਕਾਫੀ ਚਰਚਾ ਜਿਹੜੀ ਹੁੰਦੀ ਰਹੀ ਹੈ, ਜਦੋਂ ਕਿ ਸਾਡੇ ਦੂਸਰੇ ਸਿੱਖ ਆਗੂ ਆ ਜਿਹੜੇ ਖਾਲਿਸਤਾਨੀ ਹਾਮੀ ਆਗੂ ਨੇ, ਜਿਹੜੇ simranjeet singh maan ਜਾਂ ਹੋਰ ਇਸ ਤਰ੍ਹਾਂ ਦੇ ਇਸ ਲਾਈਨ ਦੇ ਆਗੂ ਨੇਗੇ, ਉਹਨਾਂ ਵੱਲੋਂ ਲਗਾਤਾਰ ਇਸ ਗੱਲ ਨੂੰ ਕਿਹਾ ਜਾਂਦਾ ਰਿਹਾ ਕਿ ਭਾਰਤੀ ਏਜੰਸੀਆਂ ਦਾ ਹੱਥ ਹੈ ਖੰਡੇ ਦੀ ਮੌਤ ਦੇ ਵਿੱਚ। ਪਰ ਉਹ ਜਿਹੜੀ ਖੰਡੇ ਦੀ ਮਾਤਾ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਦੋਸ਼ ਹੈ, ਇਹ ਕੁਝ ਇਸ ਤਰ੍ਹਾਂ ਲਾਇਆ ਗਿਆ ਕਿ ਉਹਨਾਂ ਦੇ ਪੁੱਤਰ ਨੂੰ ਜਿਹੜਾ ਅੰਮ੍ਰਿਤਪਾਲ ਸਿੰਘ ਉਹਨਾਂ ਵਾਲਾ ਧੜਾ ਗਾ, ਇਹ ਇਹਨਾਂ ਦੇ ਗਰੁੱਪ ਵੱਲੋਂ ਮਤਲਬ ਉਹਦੀ ਮੌਤ ਦਾ ਕਾਰਨ ਇਹ ਧੜਾ ਬਣਿਆ ਗਾ। ਸੋ ਇਸ ਤਰ੍ਹਾਂ ਦੀ ਚਰਚਾ ਜਿਹੜੀ, ਕਿਉਂਕਿ ਦੀਪ ਸਿੱਧੂ ਦੇ ਨਾਲ ਅਵਤਾਰ ਸਿੰਘ ਖੰਡੇ ਹੋਣਾਂ ਦਾ ਜਿਹੜਾ ਕਾਫੀ ਮੇਲ ਮਿਲਾਪ ਰਿਹਾ। ਉਸ ਤੋਂ ਬਾਅਦ ਇਹ ਵੀ ਚਰਚਾ ਹੁੰਦੀ ਰਹੀ ਹੈ, ਕਿਉਂਕਿ ਬਹੁਤ ਸਾਰੀਆਂ ਆਡੀਓ ਵੀਡੀਓ ਅੱਜ ਵੀ ਸੋਸ਼ਲ ਨੈੱਟ ਦੇ ਉੱਪਰ ਫਿਰਦੀਆਂ ਨੇ, ਮੌਜੂਦ ਨੇਗੀਆਂ, ਕਿ ਜਿਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਿਹੜਾ ਅਵਤਾਰ ਸਿੰਘ ਖੰਡਾ ਇਹੀ ਮਤਲਬ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਵਾਰਸ ਪੰਜਾਬ ਜਥੇਬੰਦੀ ਦਾ ਆਗੂ ਬਣਾਉਣ ਤੱਕ ਰੋਲ ਜਿਹੜਾ ਉਹਦਾ ਰਿਹਾ ਗਾ। ਇਸ ਤਰ੍ਹਾਂ ਦੀ ਚਰਚਾ ਵੀ ਆਉਂਦੀ ਰਹੀ ਹੈਗੀ ਪਿਛਲੇ ਸਮੇਂ ਦੌਰਾਨ। ਪਰ ਹੁਣ ਲਗਾਤਾਰ ਜਿਸ ਤਰ੍ਹਾਂ ਦਾ ਇੱਕ ਨੈਰੇਟਿਵ ਸਿਰਜਿਆ ਗਿਆ ਪਿਛਲੇ ਸਮੇਂ ਦੌਰਾਨ, ਜਦੋਂ ਅੰਮ੍ਰਿਤਪਾਲ ਆਉਂਦਾ ਦੁਬਈ ਤੋਂ ਆ ਕੇ ਇੱਥੇ ਖਾਲਸਾ ਬਹੀਰ ਸ਼ੁਰੂ ਕਰਦਾ ਹੈਗਾ, ਵਾਰਸ ਪੰਜਾਬ ਜਥੇਬੰਦੀ ਦਾ ਮੁਖੀ ਬਣਦਾ ਹੈਗਾ, ਦਸਤਾਰਬੰਦੀ ਹੁੰਦੀ ਆ ਸੰਤ ਭਿੰਡਰਾਂ ਵਾਲਿਆਂ ਦੇ ਉਸ ਪਿੰਡ ਰੋਡੇ ਦੇ ਵਿੱਚ, ਜਿਹੜਾ ਉਹਨਾਂ ਦੀ ਯਾਦਗਾਰ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ, ਉੱਥੇ ਜਸਵੀਰ ਸਿੰਘ ਰੋਡੇ ਉਹਦੇ ਵਿੱਚ ਅਹਿਮ ਰੋਲ ਨਿਭਾਉਂਦੇ ਨੇਗੇ। ਤਾਂ ਉਸ ਤੋਂ ਬਾਅਦ ਉਹ ਖਾਲਸਾ ਬਹੀਰ ਸ਼ੁਰੂ ਹੁੰਦੀ ਆ, ਅੰਮ੍ਰਿਤ ਛਕਦੇ ਆ, ਫਿਰ ਉਹ ਸਾਰਾ ਮਤਲਬ ਸਾਡੇ ਸਾਹਮਣੇ ਆ ਵੀ ਕਿਸ ਤਰ੍ਹਾਂ ਅਜਨਾਲਾ ਕਾਂਡ ਹੁੰਦਾ ਤੇ ਕਿਸ ਤਰ੍ਹਾਂ ਉਹ ਮਤਲਬ ਅੰਦਰ ਜਾਂਦੇ ਆ। ਪਰ ਅਜਨਾਲਾ ਕਾਂਡ ਦੇ ਦੌਰਾਨ ਜਿਸ ਤਰ੍ਹਾਂ ਦਮਦਮੀ ਟਕਸਾਲ ਦੇ ਇੱਕ ਧੜੇ ਅਮਰੀਕ ਸਿੰਘ ਅਜਨਾਲਾ ਉਹਨਾਂ ਵੱਲੋਂ ਵੀ ਉਹਨਾਂ ਦੇ ਐਂਟੀ ਜਿਹੜਾ ਇੱਕ ਰੋਲ ਅਦਾ ਕੀਤਾ ਜਾਂਦਾ ਹੈਗਾ। ਉਸ ਤੋਂ ਬਾਅਦ ਲਗਾਤਾਰ ਇਹ ਵੀ ਚਰਚਾ ਰਹੀ ਹੈ ਵੀ ਉਹ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ, ਉਹ ਤਾਂ ਜੀ ਮਤਲਬ ਉੱਥੇ ਐਸ਼ ਦੀ ਜ਼ਿੰਦਗੀ ਜਿਉ ਰਿਹਾ। ਅਮਰੀਕ ਸਿੰਘ ਅਜਨਾਲਾ ਹੋਣੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਵੀ ਕਰਦੇ ਰਹੇ ਨੇਗੇ। ਪਰ ਉਹ ਇਲੈਕਸ਼ਨ ਆ ਜਿਹੜੀ ਬੜੀ ਵੱਡੀ ਪੱਧਰ ਤੇ ਜਿੱਤ ਜਾਂਦੇ ਆ। ਪੰਥ ਦਾ ਇੱਕ ਵੱਡਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸਮਰਥਨ ਹੈ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਮਿਲਦਾ। ਉਹ ਇਕੱਲੀ ਆਪਣੀ ਸੀਟ ਨਹੀਂ ਜਿੱਤਦੇ, ਲੋਕ ਸਭਾ ਚੋਣਾਂ ਦੌਰਾਨ ਖਡੂਰ ਸਾਹਿਬ ਵੀ ਨਹੀਂ ਜਿੱਤਦੇ ਹੈਗੇ, ਨਾਲ ਉਹ ਜਿਹੜੀ ਫਰੀਦਕੋਟ ਸੀਟ ਆ ਇਹ ਵੀ ਜਿੱਤੀ ਜਾਂਦੀ ਹੈਗੀ, ਜਿੱਥੋਂ ਸਰਬਜੀਤ ਸਿੰਘ MP ਬਣ ਜਾਂਦੇ ਨੇਗੇ। ਸੋ ਉਹਨਾਂ ਦੀ ਸੀਟ ਦੇ ਕਾਰਨ ਹੀ ਕਿਹਾ ਜਾਂਦਾ ਵੀ ਦੂਸਰੀ ਸੀਟ ਆ ਜਿਹੜੀ ਨਿਕਲ ਗਈ ਆ। ਸੋ ਉਸ ਤੋਂ ਬਾਅਦ ਹੁਣ ਚਰਚਾ ਇਹ ਹੋਈ ਜਦੋਂ ਹੁਣ ਆ ਕੇ ਇਸ ਤਰ੍ਹਾਂ ਜਿਹੜੀ ਜਿਮਨੀ ਚੋਣ ਹੋ ਰਹੀ ਹੈਗੀ tarantarn ਸਾਹਿਬ ਹਲਕੇ ਦੀ, ਤਾਂ ਇੱਥੇ ਉਹ ਪਹਿਲਾਂ ਤਾਂ ਗੱਲ ਇਹ ਆਉਂਦੀ ਸੀ ਵੀ ਬੀਬੀ ਖਾਲੜਾ ਦਾ ਨਾਮ ਜਿਹੜਾ ਲਿਆ ਜਾ ਰਿਹਾ ਸੀਗਾ ਵੀ ਉਹਨਾਂ ਨੂੰ ਚੋਣ ਲੜਾਈ ਜਾਊਗੀ ਵਾਰਸ ਪੰਜਾਬ ਜਥੇਬੰਦੀ ਵੱਲੋਂ, ਪਰ ਬੀਬੀ ਖਾਲੜਾ, ਪਰਮਜੀਤ ਕੌਰ ਖਾਲੜਾ ਨੇ ਜਵਾਬ ਦੇ ਦਿੱਤਾ। ਤੇ ਉਸ ਤੋਂ ਬਾਅਦ ਇਹ ਜਿਹੜਾ ਇੱਕ ਤਾਜ਼ਾ ਘਟਨਾਕ੍ਰਮ ਹੁੰਦਾ ਹੈ, ਕਿਉਂਕਿ ਸੰਦੀਪ ਸਿੰਘ ਸਨੀ ਹੈ ਜਿਹੜਾ ਇਹ ਪਹਿਲਾਂ ਸੁਧੀਰ ਸੂਰੀ ਦੇ ਕਤਲ ਦੇ ਵਿੱਚ ਜਿਹੜਾ ਹੈਗਾ ਹਵਾਲਾਤੀ ਇਸ ਵੇਲੇ ਮਤਲਬ ਉਸ ਕੇਸ ਦੇ ਵਿੱਚ ਬੰਦ ਸੀਗਾ, ਤੇ ਇਹ ਉਹ ਉਸੇ ਪਟਿਆਲਾ ਜੇਲ੍ਹ ਦੇ ਵਿੱਚ ਉਸੇ ਕੇਸ ਦੇ ਦੌਰਾਨ ਹੀ ਇਹ ਜਿਹੜਾ ਸੂਬਾ ਸਰਹੰਦ ਆਉਂਦਾ ਇਹ ਇਹਦੇ ਉੱਥੇ ਜੇਲ੍ਹ ਦੇ ਵਿੱਚ, ਤੇ ਉਹ ਇਹਦੇ ਹੱਥੋਂ ਮਾਰਿਆ ਜਾਂਦਾ ਹੈਗਾ। ਤੇ ਸੰਦੀਪ ਸਿੰਘ ਸਨੀ ਇਸ ਵੇਲੇ ਮਤਲਬ ਪੰਥ ਦੇ ਵਿੱਚ ਇੱਕ ਸਤਿਕਾਰਤ ਨਾਂ ਦੇ ਉੱਪਰ ਉੱਭਰ ਕੇ ਸਾਹਮਣੇ ਆਉਂਦਾ, ਕਿਉਂਕਿ ਦੋਨੇ ਜਿਹੜੇ ਕਤਲ ਦੀ ਗੱਲ ਕਰਦੇ ਆ ਵੀ ਸੁਧੀਰ ਸੂਰੀ ਜਾਂ ਸੂਬਾ ਸਰਹੰਦ ਆ, ਇਹਨਾਂ ਨੂੰ ਸਿੱਖ ਪੰਥ ਦੇ ਵਿੱਚ ਕਾਫੀ ਨਫ਼ਰਤ ਭਰੀ ਨਿਗਾਹ ਨਾਲ ਦੇਖਿਆ ਜਾਂਦਾ ਸੀ, ਕਿਉਂਕਿ ਇਹਨਾਂ ਦਾ ਕਿਉਂਕਿ
ਜੀ, ਮਤਲਬ ਸਰ ਮੇਰਾ ਜੋ ਸਵਾਲ ਇਹ ਹੈ ਕਿ ਇਹ ਤਾਂ ਚਲੋ ਹਨਾ ਡਿਸਕਸ਼ਨਸ ਪਹਿਲਾਂ ਵੀ ਹੋਈਆਂ ਨੇ ਜਾਂ ਸਾਰੇ ਜਾਣਦੇ ਨੇ ਕਿ ਕੀ ਕੁਝ ਚੱਲਦਾ ਆ ਰਿਹਾ, ਕੀ ਕੁਝ ਬਿਆਨਬਾਜ਼ੀਆਂ ਚੱਲਦੀਆਂ ਆ ਰਹੀਆਂ ਨੇ, ਪਰ ਹੁਣ ਜੋ ਇਹ ਬਿਆਨ ਹੋ ਰਿਹਾ, ਤੁਹਾਨੂੰ ਕੀ ਲੱਗਦਾ ਇਸ ਦਾ ਜੋ ਅਸਰ ਹੈ ਜ਼ਿਮਨੀ ਚੋਣਾਂ ਤੇ ਪੈ ਸਕਦਾ, ਨੁਕਸਾਨ ਹੋ ਸਕਦਾ ਅੰਮ੍ਰਿਤਪਾਲ ਹੋਰਾਂ ਨੂੰ?
ਉਸੇ ਗੱਲ ਤੇ ਆਉਂਦਾ ਸੀ ਨਾ ਮੈਂ, ਇਹਨਾਂ ਨੇ ਜਦੋਂ ਸਨੀ ਦੇ ਭਰਾ ਨੂੰ ਮਤਲਬ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਨੇ ਜਾਂ ਮਤਲਬ ਉਸ ਗਰੁੱਪ ਨੇ ਉਹਨਾਂ ਨੂੰ ਉਮੀਦਵਾਰ ਬਣਾ ਲਿਆ, ਤਾਂ ਬਾਕੀ ਕੁਝ ਧੜੇ ਆ ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ simranjeet maan ਜਾਂ ਬਾਕੀ ਧੜਿਆਂ ਨੇ ਸਮਰਥਨ ਦਿੱਤਾ।
ਜੀ। ਹਾਂਜੀ। ਹੂੰ।
ਤਾਂ ਇੱਥੇ ਆ ਕੇ ਹੁਣ ਜਿਹੜਾ ਉਹ ਇੱਕ ਧੜਾ ਹੈਗਾ ਜਿਹੜਾ ਮਤਲਬ ਇਸ ਅੰਮ੍ਰਿਤਪਾਲ ਸਿੰਘ, ਜਿਵੇਂ ਮੈਂ ਅਮਰੀਕ ਸਿੰਘ ਅਜਨਾਲਾ ਦੀ ਗੱਲ ਕੀਤੀ ਹੈ ਜਾਂ ਖੰਡੇ ਦੀ ਮਾਤਾ ਦੀ ਗੱਲ ਕੀਤੀ ਹੈ, ਇੱਕੋ ਧੜਾ ਜਿਹੜਾ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਮੁੱਢ ਤੋਂ ਵਿਰੋਧ ਕਰਦਾ ਤੁਰਿਆ ਆ ਰਿਹਾ, ਉਹ ਪੂਰਾ ਸਰਗਰਮ ਹੋ ਗਿਆ।
ਹਾਂਜੀ।
ਉਹਦੇ ਵਿੱਚ ਹੀ ਹੁਣ ਮਾਤਾ ਜਿਹੜੀ ਅਵਤਾਰ ਸਿੰਘ ਖੰਡੇ ਦੀ ਮਾਤਾ, ਇਹਨੂੰ ਉੱਥੇ ਜਾ ਕੇ ਪ੍ਰਚਾਰ ਦੇ ਲਈ ਸੱਦਿਆ ਗਿਆ ਜਾਂ ਇਹ ਪ੍ਰਚਾਰ ਕੀਤਾ ਜਾ ਰਿਹਾ। ਹੁਣ ਡੈਫੀਨੇਟਲੀ ਗੱਲ ਆ ਗਈ ਕਿ ਅਵਤਾਰ ਸਿੰਘ ਖੰਡੇ ਹੋਣਾਂ ਦਾ ਵੀ ਨਾਂ ਜਿਹੜਾ ਹੈਗਾ ਸਿੱਖ ਪੰਥ ਦੇ ਵਿੱਚ ਉਸੇ ਤਰ੍ਹਾਂ ਦਾ ਹੀ ਹੈ ਜਿਸ ਤਰ੍ਹਾਂ ਦਾ ਹੀ ਸੰਦੀਪ ਸਨੀ ਹੋਣਾਂ ਦਾ ਲੈ ਰਹੇ ਹਾਂ। ਸੋ ਜੇ ਉਸ ਪਰਿਵਾਰ ਦੇ ਵਿੱਚੋਂ ਆਉਂਦਾ ਤਾਂ ਫਰਕ ਤਾਂ ਪੈਣਾ ਇਸ ਗੱਲ ਦੇ ਨਾਲ, ਇਹ ਜਿਸ ਤਰ੍ਹਾਂ ਦਾ ਉਹ ਪ੍ਰਚਾਰ ਕਰ ਰਹੇ ਹੈਗੇ।
ਹੂੰ।
ਪਰ ਹੁਣ ਇਹਦਾ ਫਾਇਦਾ ਕਿਹਨੂੰ ਕਰਨਾ ਚਾਹੁੰਦੇ ਆ, ਗੱਲ ਦੇਖਣ ਵਾਲੀ ਇਹ ਹੈ।
ਹੂੰ, ਬਿਲਕੁਲ।
ਗੱਲ ਇਹ ਵੀ ਉਹ ਫਰਕ ਤਾਂ ਪਾਉਣਾ ਚਾਹੁੰਦੇ ਨੇਗੇ ਉਹ, ਇਹਦਾ ਫਾਇਦਾ ਕੌਣ ਨੂੰ ਕਰਨਾ ਚਾਹੁੰਦੇ ਨੇ, ਉਹ ਅਸਲ ਦੇ ਵਿੱਚ ਇਹਦੇ ਮਗਰ ਕੌਣ ਚਲਾ ਰਿਹਾ, ਦੇਖਣ ਵਾਲੀ ਗੱਲ ਇਹ ਹੈ।
ਹੂੰ। ਹੂੰ।
ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਗੱਲ ਸਾਹਮਣੇ ਆ ਜਾਣੀ ਹੈ, ਕਿਉਂਕਿ ਅਜੇ ਤਾਂ ਉਹ ਇੱਕ ਪਰਿਵਾਰ ਦੀ ਗੱਲ ਕਰ ਰਹੇ ਆ ਵੀ ਇਹ ਜਿਹੜੀ ਅੰਮ੍ਰਿਤਪਾਲ ਸਿੰਘ ਹੋਣਾਂ ਵਾਲੀ ਪਾਰਟੀ ਹੈ, ਇੱਕ ਪਰਿਵਾਰ ਦੀ ਪਾਰਟੀ ਕਹਿ ਰਹੇ ਨੇ ਉਹਨੂੰ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਫਾਇਦਾ ਕਿੱਧਰ ਨੂੰ ਹੁੰਦਾ, ਉਹਨਾਂ ਦੇ ਮੂੰਹੋਂ ਸਾਹਿਬ ਇਹ ਗੱਲਾਂ ਜਿਹੜੀਆਂ ਓਪਨ ਹੋ ਜਾਣੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹ ਅਸਲ ਦੇ ਵਿੱਚ
ਹੂੰ। ਬਿਲਕੁਲ। ਬਿਲਕੁਲ, ਕਿਉਂਕਿ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਆਪਣਾ ਤਾਂ ਪ੍ਰਚਾਰ ਬੜਾ ਕਰਦੇ ਨੇ, ਪਰ ਜਦੋਂ ਮੇਰੇ ਪੁੱਤਰ ਦੀ ਅਵਤਾਰ ਸਿੰਘ ਖੰਡੇ ਹੋਰਾਂ ਦੀ ਵਾਰੀ ਆਉਂਦੀ, ਉਹਨਾਂ ਦੀ ਫੋਟੋ ਤੱਕ ਨਹੀਂ ਲੱਗਣ ਦਿੰਦੇ। ਸਾਫ਼ ਤੌਰ ਤੇ ਇਹ ਕਹਿ ਦਿੱਤਾ ਗਿਆ, ਬੜੇ ਜੋ ਇਹੋ ਜਿਹੇ ਸ਼ਬਦ ਵੀ ਵਰਤੇ ਗਏ ਕਿ ਜੋ ਲੋਕ ਅੰਮ੍ਰਿਤਪਾਲ ਹੋਰਾਂ ਦਾ ਸਾਥ ਦਿੰਦੇ ਨੇ ਉਹ ਸੁਣ ਨਹੀਂ ਪਾਉਣਗੇ। ਇਹੋ ਜਿਹੇ ਸ਼ਬਦ ਉਹਨਾਂ ਦੇ ਬਿਆਨ ਦੇ ਵਿੱਚ ਨੇ ਕਿ ਇਹ ਲੋਕਾਂ ਨੂੰ ਭਰਮਾ ਰਹੇ ਨੇ, ਲੋਕਾਂ ਨੂੰ ਆਪਣੇ ਵੱਲ ਇਹਨਾਂ ਨੇ ਕੀਤਾ ਹੈ, ਇਹ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰ ਰਹੇ, ਬੜਾ ਕੁਝ ਬੋਲਿਆ ਜਾ ਰਿਹਾ। ਤਾਂ ਹੁਣ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਜਦੋਂ ਆਉਂਦੇ ਨੇ, ਇੱਕ ਹਾਈਪ ਬਣ ਜਾਂਦੀ ਹੈ, ਤਾਂ ਲੋਕਾਂ ਦੇ ਵੱਲੋਂ ਖਾਲਸਾ ਵਹੀਰ 'ਚ ਵੀ ਬੜਾ ਸਾਥ ਦਿੱਤਾ ਗਿਆ ਸੀ, ਫਿਰ ਲੋਕਾਂ ਨੇ ਵੱਡੇ ਜੋ ਪੱਧਰ ਤੇ ਵੋਟਾਂ ਦੇ ਕੇ ਜਿਤਾਇਆ ਸੀਗਾ, ਤੇ ਉਸ ਤੋਂ ਬਾਅਦ ਹੁਣ ਜਦੋਂ ਜ਼ਿਮਨੀ ਚੋਣ ਦੀ ਗੱਲ ਆ ਰਹੀ ਹੈ ਤਾਂ ਲੱਗਦਾ ਹੈ ਕਿ ਇੱਕ ਅਲੱਗ ਤਹਿਲਕਾ ਮਚ ਗਿਆ ਇਹਨਾਂ ਦੇ ਬਿਆਨ ਦੇ ਨਾਲ।
ਨਹੀਂ ਦੇਖੋ, ਉਹ ਤਾਂ ਹੋਣਾ ਹੀ ਹੈ। ਇਹ ਅਸਲ ਦੇ ਵਿੱਚ ਕਹਾਣੀ ਕੀ ਹੁੰਦੀ ਹੈ ਨਾ, ਜਦੋਂ ਵੀ ਕਿਸੇ ਇਸ ਤਰ੍ਹਾਂ ਦਾ ਕੋਈ ਆਗੂ ਉੱਭਰਦਾ, ਖਾਸ ਕਰਕੇ ਪੰਥ ਦੇ ਵਿੱਚ ਉੱਭਰਦਾ, ਤਾਂ ਉਹਦੀ ਬਹੁਤ ਜ਼ਿਆਦਾ ਪਾਸਿਓਂ ਉਹਨੂੰ ਮਾਰ ਪੈਂਦੀ ਆ, ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈਗੀ।
ਹੂੰ। ਬਿਲਕੁਲ।
ਅੰਮ੍ਰਿਤਪਾਲ ਬਾਰੇ ਕਿੰਨਾ ਕੁਝ ਪਿਛਲੇ ਸਮੇਂ ਦੌਰਾਨ ਸਾਨੂੰ ਸੁਣਨ ਨੂੰ ਮਿਲਿਆ। ਕਦੇ ਉਹ ਕਹਿ ਰਿਹਾ ਜੀ ਇਹ ਟਿੰਬਰ, ਮਤਲਬ ਇੱਕ ਉਹਦੇ ਉੱਪਰ ਇਹਨਾਂ ਦਾ ਇਸ ਤਰ੍ਹਾਂ ਦੀ ਚੈਟ ਆ, ਅਸ਼ਲੀਲ ਚੈਟ ਆ, ਹੋਰ ਬੜਾ ਕੁਝ ਮਤਲਬ ਇਸ ਤਰ੍ਹਾਂ ਦਾ ਲੋਕ ਪ੍ਰਚਾਰ ਦੇ ਵਿੱਚ ਆਉਂਦਾ ਰਿਹਾ ਪਿਛਲੇ ਸਮੇਂ ਦੌਰਾਨ। ਲੋਕਾਂ ਦੇ ਵਿੱਚ ਇਹ ਵੀ ਪ੍ਰਚਾਰ ਹੁੰਦਾ ਰਿਹਾ ਕਿ ਉਹ ਏਜੰਸੀਆਂ ਦਾ ਬੰਦਾ ਹੈਗਾ, ਹਾਲਾਂਕਿ ਮਤਲਬ ਉਹ 2 ਸਾਲ ਹੋ ਗਿਆ ਜਿੱਤੇ ਹੋਏ ਤੋਂ ਬਾਅਦ ਵੀ ਜੇਲ੍ਹ ਦੇ ਵਿੱਚ ਨੇਗੇ। ਸੋ ਹੁਣ ਜਿਹੜਾ ਇਹ ਵਿਰੋਧ ਦਾ ਕਈ ਤਰ੍ਹਾਂ ਦੇ ਰੂਪ ਹੁੰਦੇ ਆ ਖੁਸ਼ਬੂ ਵਿਰੋਧ ਦੇ। ਤੇ ਇੱਕ ਤਾਂ ਹੁੰਦਾ ਵੀ ਜਿਹੜਾ ਵਿਰੋਧੀ ਵਿਰੋਧ ਕਰ ਰਿਹਾ ਹੈਗਾ, ਮੰਨਿਆ ਜਾਂਦਾ ਵੀ ਹੁਣ ਜੇ akali dal ਬਾਦਲ ਵਾਲੇ ਆ ਜਾਂ ਬੀਜੇਪੀ ਵਾਲੇ ਜਾਂ ਕਾਂਗਰਸ ਆ, ਜਿਵੇਂ ਹੁਣ ਰਾਜਾ ਵੜਿੰਗ ਹੋਣੀ ਵਿਰੋਧ ਕਰਕੇ ਆਏ ਆ ਵੀ ਤੁਹਾਨੂੰ ਖਾਲਿਸਤਾਨ ਚਾਹੀਦਾ, ਹਿੰਦੁਸਤਾਨ ਚਾਹੀਦਾ, ਉਹ ਇੱਕ ਵੱਖਰੀ ਗੱਲ ਆ ਵੀ ਉਹ ਵਿਰੋਧੀ ਪਾਰਟੀਆਂ ਉਹਨਾਂ ਨੇ ਵਿਰੋਧ ਕਰਨਾ। ਇੱਕ ਅੰਦਰੋਂ ਵਿਰੋਧ ਕਰਾਉਣਾ, ਉਹ ਉਸੇ ਤਰ੍ਹਾਂ ਦੇ ਲੋਕਾਂ ਤੋਂ ਵਿਰੋਧ ਕਰਾਉਣਾ ਜਿਸ ਤਰ੍ਹਾਂ ਦੀ ਉਹ ਸੋਚਦੇ ਆ ਵਾਲਾ ਬੰਦਾ ਹੁੰਦਾ ਗਾ। ਸੋ ਇਹ ਸਾਰੇ ਸਾਮ ਦਾਮ ਦੰਡ ਭੇਦ ਵਾਲੀ ਗੱਲ ਹੁੰਦੀ ਹੈ। ਇਹ ਇਲੈਕਸ਼ਨ ਹੈ, ਕਹਿੰਦੇ ਹੁੰਦੇ ਆ ਵੀ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ। ਸੋ ਇਹ ਵੀ ਕੋਈ ਜਿਹੜਾ ਤਰੀਕਾ ਇਹ ਵਰਤਿਆ ਉਸੇ ਤਰ੍ਹਾਂ ਦੀ ਜਾ ਰਿਹਾ, ਪਰ ਵਰਤ ਕੌਣ ਰਿਹਾ, ਇਹਦਾ ਫਾਇਦਾ ਕਿਹਨੂੰ ਹੋਣਾਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਸਲ ਜਿਹੜੀ ਇੱਥੇ ਕਹਾਣੀ ਇਹ ਆ ਦੇਖਣ ਵਾਲੀ ਇਹ ਆ ਵੀ ਇਹਦਾ ਫਾਇਦਾ ਕਿਹਨੂੰ ਹੋਊਗਾ।
ਹੂੰ। ਬਿਲਕੁਲ। ਹੂੰ। ਹੂੰ।
ਜੀ
ਬਿਲਕੁਲ, ਕਿਉਂਕਿ ਜਗਸੀਰ ਜੀ, ਜੇਕਰ ਆਪਾਂ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਨਾ ਇਹਨਾਂ ਦੇ ਦਿਲ ਬੜੇ ਨਰਮ ਨੇ, ਜਾਂ ਕਹਿ ਲਓ ਆਪਣੇ ਪੰਜਾਬ ਦੇ ਲੋਕ ਬਹੁਤ ਭੋਲੇ ਨੇ। ਇਹ ਦਿਲੋਂ ਜੁੜ ਜਾਂਦੇ ਨੇ ਕਿਸੇ ਦੇ ਨਾਲ ਜਦੋਂ ਸੱਚਾਈ ਸਾਹਮਣੇ ਆਉਂਦੀ ਹੈ, ਜਾਂ ਸੱਚਾਈ ਨਾ ਕਹੀਏ, ਅਸੀਂ ਪੁਸ਼ਟੀ ਨਾ ਕਰੀਏ, ਇਹੋ ਜਿਹੇ ਬਿਆਨ ਜਦੋਂ ਸਾਹਮਣੇ ਆਉਂਦੇ ਨੇ ਤਾਂ ਲੋਕਾਂ ਦੇ ਦਿਲ ਬੜੀ ਛੇਤੀ ਟੁੱਟ ਵੀ ਜਾਂਦੇ ਨੇ। ਤਾਂ ਜੋ ਹੁਣ ਇਹ ਗੱਲਾਂ ਹੋ ਰਹੀਆਂ ਨੇ, ਪੰਥ ਦੇ ਆਧਾਰ ਤੇ ਜੁੜੇ ਹੋਏ ਨੇ ਅੰਮ੍ਰਿਤਪਾਲ ਸਿੰਘ ਨਾਲ, ਤੇ ਬਹੁਤ ਇੱਕ ਝਟਕਾ ਵੀ ਕਹਿ ਸਕਦੇ ਹਾਂ ਲੱਗਣ ਵਾਲਾ, ਕਿਉਂਕਿ ਜਦੋਂ ਨਾਲ ਦੇ ਬੰਦੇ ਹੀ ਬਾਂਹ ਫੜ ਕੇ ਜਿਹੜੇ ਅੱਗੇ ਕਰਦੇ ਨੇ, ਉਹੀ ਜਦੋਂ ਇਲਜ਼ਾਮ ਲਾਉਂਦੇ ਨੇ ਨਾ, ਇੱਕ ਝਟਕਾ ਤਾਂ ਸਭ ਨੂੰ ਲੱਗਦਾ।
ਹਾਂ ਬਿਲਕੁਲ। ਹਾਂ ਦੇਖੋ, ਇਤਿਹਾਸ ਸਾਡਾ ਇਤਿਹਾਸ ਹੈ ਸਾਡੇ ਕੋਲੇ।
ਹੂੰ।
ਜੇ ਅਸੀਂ ਗੱਲ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰਦੇ ਹਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਵਿਰੋਧ ਵੀ ਨਾਲ ਦੇ ਸਾਥੀਆਂ ਤੋਂ ਹੋਇਆ ਸੀਗਾ। ਇੱਥੋਂ ਤੱਕ ਕਿ ਮਾਤਾ ਸੁੰਦਰੀ ਜੀ ਵੱਲੋਂ ਵੀ ਉਸ ਸਮੇਂ ਜਿਹੜੀ ਚਿੱਠੀਆਂ ਨੇਗੀਆਂ ਉਸ ਤਰ੍ਹਾਂ ਦੀਆਂ ਪੰਥ ਦੇ ਨਾਲੋਂ ਪ੍ਰਕਾਸ਼ਿਤ ਹੁੰਦੀਆਂ ਰਹੀਆਂ ਨੇ। ਇਹ ਜਿਹੜਾ ਮਤਲਬ ਇਸ ਤਰ੍ਹਾਂ ਦਾ ਵਰਤਾਰਾ ਇਹ ਕੋਈ ਨਵਾਂ ਨਹੀਂ ਹੈਗਾ, ਇਹ ਮੁੱਢ ਤੋਂ ਹੀ ਤੁਰਿਆ ਆ ਰਿਹਾ ਹੈਗਾ। ਸਿੱਖੀ ਦੇ ਵਿੱਚ ਇਸੇ ਤਰ੍ਹਾਂ ਦਾ ਵਰਤਾਰਾ ਜਿਹੜਾ ਇਹ ਸਾਡਾ ਇਤਿਹਾਸ ਦਾ ਪਾਰਟ ਰਿਹਾ ਹੈਗਾ ਵੀ ਜਦੋਂ ਵੀ ਕੋਈ ਅਸਲ ਦੇ ਵਿੱਚ ਕਹਿੰਦੇ ਲੱਤਾਂ ਖਿੱਚਣ ਵਾਲੇ ਵੀ ਵਿੱਚੋਂ ਹੀ ਹੁੰਦੇ ਆ, ਜਦੋਂ ਕੋਈ ਅੱਗੇ ਵੱਧਦਾ ਹੈਗਾ ਉਹਦੀਆਂ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ, ਔਰ ਜਿਹੜਾ ਵਿਰੋਧੀ ਹੈ ਉਹਨੂੰ ਇਸ ਲਈ ਬਹੁਤ ਵੱਡਾ ਫਾਇਦਾ ਹੁੰਦਾ ਹੈ। ਪਰ ਹੁਣ ਇੱਥੇ ਇਹ ਗੱਲ ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ ਅਸਲ ਦੇ ਵਿੱਚ ਚਲੋ ਨੁਕਸਾਨ ਤਾਂ ਅੰਮ੍ਰਿਤਪਾਲ ਸਿੰਘ ਦਾ ਕੀਤਾ ਜਾ ਰਿਹਾ ਹੈਗਾ, ਹੋ ਰਿਹਾ ਹੈਗਾ, ਪਰ ਉਹਦਾ ਫਾਇਦਾ ਕੌਣ ਲਊਗਾ, ਇਹ ਗੱਲ ਸੋਚਣ ਵਾਲੀ ਹੈ। ਜੀ।
ਜੀ ਜਗਸੀਰ ਜੀ, ਇਹ ਮੁੱਦੇ ਸੋਚਣ ਵਾਲੇ ਨੇ। ਸੋ ਪੰਜਾਬ ਦੇ ਵਿੱਚ ਇਸ ਮੁੱਦੇ ਦੇ ਨਾਲ ਇੱਕ ਮੁੱਦਾ ਹੋਰ ਬਹੁਤ ਜ਼ਿਆਦਾ ਜੋ ਹੈ ਭਖਿਆ ਹੋਇਆ ਹੈ, rajoana ਦੀ ਜੋ ਫਾਂਸੀ ਦੀ ਸਜ਼ਾ ਹੈ ਜਾਂ ਉਸ ਨੂੰ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣ ਦੇ ਲਈ, ਕਿਉਂਕਿ ਅੱਜ ਜੋ ਇੱਕ ਮੀਟਿੰਗ ਹੋਈ ਹੈ, ਜੋ ਅਕਾਲ ਤਖਤ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਹੋਰੀ, ਉਹਨਾਂ ਦੀ ਮੀਟਿੰਗ ਹੋਈ ਹੈ, ਉਹਨਾਂ ਦਾ ਵਫਦ ਜੋ ਐਸਜੀਪੀਸੀ ਦਾ ਵਫਦ ਜੋ ਹੈ ਉਹ ਗਿਆ ਸੀਗਾ। ਤੇ ਕੀ ਲੱਗਦਾ ਹੈ ਕਿ ਇਹ ਮੀਟਿੰਗ ਜੋ ਹੈ, ਇਹ ਮੁਲਾਕਾਤਾਂ ਕਿਉਂ ਸ਼ੁਰੂ ਹੋਈਆਂ ਨੇ? ਕਿਉਂਕਿ ਕੁਝ ਗੱਲਾਂ ਇਹ ਵੀ ਕੀਤੀਆਂ ਜਾ ਰਹੀਆਂ ਨੇ ਕਿ ਸ਼ਾਇਦ ਫਾਂਸੀ ਦੀ ਸਜ਼ਾ ਬਰਕਰਾਰ ਰਹੇਗੀ ਜਾਂ ਕੋਈ ਫਾਇਦਾ ਹੋ ਸਕਦਾ ਇਸ ਮੀਟਿੰਗ ਦਾ।
ਦੇਖੋ ਜੀ, ਇਹ ਮੀਟਿੰਗਾਂ ਦਾ ਜਿਹੜਾ ਫਾਇਦਾ ਮਤਲਬ ਕੇਸ ਦੇ ਉੱਪਰ ਜੇ ਕਹਿ ਸਕਦੇ, ਕੇਸ ਦੇ ਉੱਪਰ ਕੋਈ ਇਹਦਾ ਬਹੁਤਾ ਅਸਰ ਪੈਣ ਵਾਲਾ ਨਹੀਂ ਹੁੰਦਾ ਇਸ ਤਰ੍ਹਾਂ ਦੀਆਂ ਮੀਟਿੰਗਾਂ ਦਾ।
ਹੂੰ
ਸਿਆਸੀ ਫਾਇਦਾ ਜ਼ਰੂਰ ਇਹ ਤੋਂ ਲਿਆ ਜਾ ਸਕਦਾ, ਸਿਆਸੀ ਲਾਹਾ ਜਿਹੜਾ ਉਹ ਜ਼ਰੂਰ ਖੱਟਿਆ ਜਾ ਸਕਦਾ, ਕਿਉਂਕਿ ਹਰ ਗੱਲ ਹੈ ਜਿਹੜੀ ਇਸ ਵੇਲੇ ਜੇ ਅਸੀਂ ਦੇਖੀਏ, ਜਿਹੜੀ ਇਲੈਕਸ਼ਨ ਹੈਗੀ ਇਸ ਵੇਲੇ ਤਰਨਤਾਰਨ ਦੀ ਜਿਮਨੀ ਚੋਣ ਹੈ, ਉਹ ਇਸ ਤਰ੍ਹਾਂ ਦਾ ਵਰਤਾਰਾ ਹੈਗਾ ਕਿ ਜਿਹੜਾ akali dal ਬਾਦਲ ਹੈ ਉਹ ਦੁਬਾਰੇ ਸਥਾਪਿਤ ਹੋਣਾ ਚਾਹੁੰਦਾ ਪੰਥਕ ਹਲਕਿਆਂ ਦੇ ਵਿੱਚ।
ਹੂੰ
ਉਹਦੀ ਸਥਾਪਤੀ ਵੱਲ ਦੇ ਲਈ ਇਹ ਬਹੁਤ ਅਹਿਮ ਹੈ ਕਿ ਉਹਨੂੰ ਪੰਥਕ ਮੁੱਦੇ ਆ ਜਿਹੜੇ ਟੱਚ ਕਰਨੇ ਪੈ ਰਹੇ ਨੇਗੇ। ਸੋ akali dal ਬਾਦਲ ਦੀ ਜਦੋਂ ਗੱਲ ਕਰਦੇ ਹਾਂ ਤਾਂ ਇਹ ਜਦੋਂ ਤੋਂ ਗੱਠਜੋੜ ਟੁੱਟਿਆ, ਗੱਠਜੋੜ ਤੋੜਨ ਸਾਰ ਇਹਨਾਂ ਨੇ ਲਾਇਆ ਵੀ ਇੱਕੋ ਹੀ ਨਾਅਰਾ ਕਿਸਾਨ ਪਿਆਰਾ। ਉਸ ਸਮੇਂ ਕੋਈ ਟਰੈਕਟਰ ਵਗੈਰਾ ਵੀ ਫੂਕੇ akali dal ਬਾਦਲ ਵਾਲਿਆਂ ਨੇ, ਪਰ ਉਹ ਕਿਉਂਕਿ ਇਹਦਾ ਬੇਸ ਆ ਜਿਹੜਾ akali dal ਬਾਦਲ ਦਾ, ਉਹ ਕਿਸਾਨੀ ਤੇ ਪੰਥਕ ਵੋਟ ਹੀ ਹੈ। ਤੇ ਕਿਸਾਨੀ ਦੇ ਵਿੱਚੋਂ ਜਦੋਂ ਟੁੱਟ ਗਏ ਸੀ ਇਹ ਤਿੰਨ ਖੇਤੀ ਕਾਨੂੰਨਾਂ ਕਾਰਨ, ਇਹਨਾਂ ਨੂੰ ਗੱਠਜੋੜ ਵੀ ਛੱਡਣਾ ਪਿਆ, ਤਾਂ ਇਹਨਾਂ ਨੇ ਪਹਿਲੀ ਵਾਰ ਕਿਸਾਨਾਂ ਨੂੰ ਭਰਮਾਉਣ ਦੀ ਗੱਲ ਕੀਤੀ, ਕਿਸਾਨੀ ਜਿਹੜਾ ਵੋਟ ਬੈਂਕ ਆ ਉਹਦੇ ਵਿੱਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਕਾਮਯਾਬ ਨਹੀਂ ਹੋਏ। ਉਹ ਕਿਸਾਨੀ ਇੱਕੋ ਹੀ ਨਾਅਰਾ ਕਿਸਾਨ ਪਿਆਰਾ ਵਾਲਾ ਲਾਇਆ।
ਹੂੰ
ਉਸ ਤੋਂ ਬਾਅਦ ਜੇ ਫਿਰ ਅਗਲਾ ਜਿਹੜਾ ਸੀਗਾ ਪੰਥਕ ਵਾਲੇ ਪਾਸੇ ਮੁੜੇ, ਤਾਂ ਇਹਨਾਂ ਨੇ Bhai Rajiwnaa ਦੀ ਭੈਣ ਨੂੰ ਇਲੈਕਸ਼ਨ ਵੀ ਲੜਾਇਆ ਸੰਗਰੂਰ ਤੋਂ, ਤੇ ਉਦੋਂ ਵੀ ਉਦੋਂ ਵੀ ਬੰਦੀ ਸਿੰਘਾਂ ਦਾ ਨਾਮ ਵਰਤਿਆ ਗਿਆ।
ਹੂੰ ਅੱਗੇ ਕੀਤਾ। ਹੂੰ
ਸੋ ਭਾਈ ਰਾਜੋਆਣੇ ਦਾ ਜਿਹੜਾ ਪਿਛਲੇ ਸਮੇਂ ਤੋਂ ਲਾ ਕੇ akali dal ਬਾਦਲ ਦੇ ਨਾਲ ਇੱਕ ਤਰ੍ਹਾਂ ਦਾ ਉਹਨਾਂ ਦੀ ਹਮਾਇਤ ਕਰਨੀ ਆ, ਉਹ ਜੱਗ ਜ਼ਾਹਰ ਹੈ।
ਹੂੰ ਹੂੰ
ਉਹ ਜਦੋਂ ਵੀ ਕਿਤੇ, ਚਾਹੇ ਉਹ ਆਪਣੇ ਫਾਦਰ ਦੇ ਭੋਗ ਤੇ ਆਏ ਨੇ, ਚਾਹੇ ਬਾਹਰ ਜਦੋਂ ਵੀ ਕਿਤੇ ਜਾਂ ਗਾਹੇ ਬਗਾਹੇ ਉਹਨਾਂ ਨੇ ਜਾਂ ਕੋਈ ਚਿੱਠੀਆਂ ਆਉਂਦੀਆਂ ਰਹੀਆਂ ਨੇ, ਉਹਦੇ ਵਿੱਚ ਵੀ ਉਹ akali dal ਬਾਦਲ ਦੇ ਹੱਕ ਦੇ ਵਿੱਚ ਹੀ ਅਪੀਲਾਂ ਜਿਹੜੀਆਂ ਉਹਨਾਂ ਦੀਆਂ ਕੀਤੀਆਂ ਜਾਂਦੀਆਂ ਰਹੀਆਂ ਨੇਗੀਆਂ।
ਹੂੰ ਹੂੰ
ਤੇ ਹੁਣ ਇਸੇ ਤਰ੍ਹਾਂ ਹੀ ਮਤਲਬ ਹੁਣ ਜੇ ਗੱਲ ਕਰਦੇ ਆ ਤਰਨਤਾਰਨ ਵਾਲੀ ਸੀਟ, ਤਾਂ ਇੱਥੇ ਵੀ ਉਹਨਾਂ ਨੇ ਬੰਦੀ ਸਿੰਘਾਂ ਆਪਣਾ ਧਰਮੀ ਫੌਜੀਆਂ ਵਾਲਾ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਧਰਮੀ ਫੌਜੀ ਦੇ ਉਹ ਵਾਈਫ ਹੈ ਜਿਹੜੇ ਬੀਬੀ ਰੰਧਾਵਾ ਜੀ ਹੈ।
ਬਿਲਕੁਲ। ਹੂੰ ਹੂੰ ਹੂੰ
ਸੋ ਹੁਣ ਇੱਥੇ ਵੀ ਉਹਦੇ ਨਾਲ ਹੀ ਮਤਲਬ ਇਹ ਰੱਖ ਲਿਆ ਕਿ ਜਿਹੜਾ rajoana ਗਾ, ਇਹ ਮਾਮਲਾ ਵੀ ਉਹ ਉਸੇ ਪਾਸੇ ਜੋੜ ਕੇ ਦੇਖ ਰਿਹਾ, ਕਿਉਂਕਿ ਰਾਜੋਆਣਾ ਦੇ ਮਾਮਲੇ ਦੇ ਵਿੱਚ ਸਿਰਫ ਤੇ ਸਿਰਫ ਜਿਹੜੀ ਅਸਲ ਉਹਦੀ ਸਥਿਤੀ ਇਹ ਹੈ ਕਿ Bhai Rajiwnaa ਵੱਲੋਂ ਹੀ ਜਿਹੜੀ ਇੱਕ ਪਟੀਸ਼ਨ ਪਾਈ ਗਈ ਸੀ, ਮੇਰਾ ਕੋਈ ਫੈਸਲਾ ਕਰੋ ਵੀ ਇੰਨਾ ਲੰਮਾ ਸਮਾਂ ਹੋ ਗਿਆ, ਜਾਂ ਮੈਨੂੰ ਫਾਂਸੀ ਦਿੱਤੀ ਜਾਵੇ ਜਾਂ ਮੇਰਾ ਕੋਈ ਇੱਕ ਪਾਸਾ ਕੀਤਾ ਜਾਵੇ।
ਹਾਂਜੀ। ਹੂੰ ਬਿਲਕੁਲ, ਕਿਉਂਕਿ ਸਾਰੇ ਕਹਿ ਰਹੇ ਨੇ ਕਿ ਮਤਲਬ ਸਜ਼ਾ ਉਹ ਪਹਿਲਾਂ ਹੀ ਬਹੁਤ ਕੱਟ ਚੁੱਕੇ ਨੇ, ਤਾਂ ਹੁਣ ਇਸ ਮੀਟਿੰਗਾਂ ਨੂੰ ਲੈ ਕੇ ਤੇ ਮਤਲਬ ਲਿੰਕ ਕੀ ਬਣਦਾ ਹੋਇਆ ਤੁਹਾਨੂੰ ਲੱਗਦਾ ਇਹ ਚੋਣਾਂ ਦੇ ਵਿੱਚ?
ਸੋ ਉਹਦੇ ਜੀ ਉਹਦੇ ਉਹਦੇ ਉੱਪਰ ਹੀ ਜਿਹੜਾ ਮਤਲਬ ਆਪਾਂ ਕਹਿੰਦੇ ਨਾ ਵੀ ਉਹ ਜਿਹੜੀ rajoana ਸਾਹਿਬ ਨੇ ਆਪਣੀ ਪਟੀਸ਼ਨ ਸੀ, ਉਹਦੇ ਉੱਪਰ ਹੀ ਮਾਨਯੋਗ ਸੁਪਰੀਮ ਕੋਰਟ ਨੇ ਸਰਕਾਰ ਤੋਂ ਮੰਗਿਆ ਵੀ ਭਾਈ ਇੰਨਾ ਚਿਰ ਹੋ ਗਿਆ, ਤੁਸੀਂ ਫੈਸਲਾ ਕਿਉਂ ਨਹੀਂ ਕਰਦੇ? ਜੇ ਫਾਂਸੀ ਦੇਣੀ ਤਾਂ ਫਾਂਸੀ ਕਿਉਂ ਨਹੀਂ ਦਿੱਤੀ ਹੈਗੀ? ਮਤਲਬ ਇੱਕ ਬੰਦੇ ਨੂੰ ਦੋ ਸਜ਼ਾਵਾਂ ਤੁਸੀਂ ਕਟਾ ਲੀਆਂ, ਨਾ ਤਾਂ ਉਹਨੂੰ ਫਾਂਸੀ ਦੇ ਤਖਤੇ ਤੇ ਬਿਠਾਈ ਬੈਠੇ ਹੋ ਤੇ ਨਾ ਉਹਨੂੰ 28 ਸਾਲ ਹੋ ਗਿਆ ਅੰਦਰ ਜੇਲ੍ਹ ਦੇ ਵਿੱਚ ਰੱਖੀ ਬੈਠੇ ਹੋਗੇ। ਸੋ ਇਹ ਦੋਨੇ ਗੱਲਾਂ ਨੂੰ ਲੈ ਕੇ ਹੁਣ ਸਰਕਾਰ ਨੇ 15 ਨੂੰ ਜਵਾਬ ਦੇਣਾ ਸੀ। ਅਸਲ ਦੇ ਵਿੱਚ ਕਹਾਣੀ ਇੱਥੇ ਖੜੀ ਹੈ ਵੀ 15 ਨੂੰ ਕੋਈ ਫਾਂਸੀ ਹੋਣ ਵਾਲਾ ਜਾਂ ਕੋਈ ਫੈਸਲਾ ਹੋਣ ਵਾਲਾ ਨਹੀਂ ਹੈ। ਇਸ 15 ਤਰੀਕ ਜਿਹੜੀ ਦਿੱਤੀ ਸੀ, ਸਿਰਫ ਇਹ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ ਤੇ ਸਰਕਾਰ ਨੇ ਜਵਾਬ ਦੇਣਾ ਵੀ ਉਹ ਕਿਉਂ ਨਹੀਂ ਮਤਲਬ ਫੈਸਲਾ ਲੈ ਸਕੇ ਹੁਣ ਤੱਕ ਇੱਕ ਪਾਸੇ ਵਾਲਾ। ਸੋ ਇਹਦੇ
ਰਿਪੋਰਟਾਂ ਦੇ ਮੁਤਾਬਿਕ
ਵਿੱਚ ਹੀ ਫਿਰ
ਮੁਤਾਬਿਕ ਹੁਣ ਕਹਿ ਰਹੇ ਕਿ 15 ਨੂੰ ਹੁਣ ਇਸ ਕੇਸ ਤੇ ਸਰਕਾਰ ਕੋਈ ਵੀ ਕੋਰਟ ਦੇ ਵੱਲੋਂ ਹੱਲੇ ਕੋਈ ਵੀ ਸੁਣਵਾਈ ਨਹੀਂ ਹੋਊਗੀ 15 ਨੂੰ, ਇਹ ਕਹਿ ਰਹੇ ਨੇ ਰਿਪੋਰਟਾਂ ਦੇ ਮੁਤਾਬਿਕ।
ਹਾਂ ਬਿਲਕੁਲ, ਇਹ ਵੀ ਆ ਰਿਹਾ, ਇਹ ਮਤਲਬ ਧਾਮੀ ਸਾਹਿਬ ਨੇ ਵੀ ਇਹ ਗੱਲ ਕੀਤੀ ਹੈ ਕੱਲ, ਪਰ ਉਹ ਨਾਲ ਹੀ ਮਿਲਣ ਆਏ ਆ ਕਿਉਂਕਿ ਪਿਛਲੇ ਸਮੇਂ ਦੌਰਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਇਹ ਲਗਾਤਾਰ ਗਾਹੇ ਬਗਾਹੇ ਜਿਹੜਾ Bhai Rajiwnaa ਦੇ ਨਾਲ ਮਿਲਣੀਆਂ ਜਿਹੜੀਆਂ ਹੁੰਦੀਆਂ ਆਈਆਂ ਨੇ।
ਹਾਂਜੀ
ਸੋ ਇਸ ਮਿਲਣੀ ਨੂੰ ਜੇ ਅਸੀਂ ਦੇਖ ਸਕਦੇ ਹਾਂ ਤਾਂ ਇੱਕ ਰਾਜਨੀਤਿਕ ਮਤਲਬ ਰੂਪ ਹੀ ਹੈ, ਇਹ ਇੱਕ ਰਾਜਨੀਤਿਕ ਲਾਹੇ ਦੇ ਲਈ ਇਹ ਮਿਲਣੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਕੀਤੀ ਜਾ ਰਹੀ ਹੈ, ਤਾਂ ਕਿ ਇਹ ਮਾਮਲਾ ਚਰਚਾ ਦੇ ਵਿੱਚ ਆਵੇ ਔਰ ਲੋਕਾਂ ਨੂੰ ਲੱਗੇ ਕਿ ਪੰਥ ਦੇ ਲਈ ਜਿਹੜਾ ਵੱਡਾ ਕੰਮ ਆ ਉਹ ਸਿਰਫ akali dal ਬਾਦਲ ਹੀ ਕਰ ਰਿਹਾ ਹੈਗਾ। rajoana ਦੀ ਫਾਂਸੀ ਦੇ ਲਈ ਜਿਹੜਾ ਤਤਪਰ ਹੈ ਇਸ ਵੇਲੇ ਉਹ ਸਭ ਤੋਂ ਜ਼ਿਆਦਾ akali dal ਬਾਦਲ ਹੀ ਹੈ। ਸੋ ਇਸ ਤਰ੍ਹਾਂ ਦਾ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੈ ਜਿਹੜੀ ਇਹ ਕੀਤੀ ਜਾ ਰਹੀ ਹੈ, ਕਿਉਂਕਿ ਤੁਸੀਂ ਦੇਖੋ ਹੁਣ ਪ੍ਰਧਾਨ ਦੀ ਚੋਣ ਵੀ 3 ਨਵੰਬਰ ਨੂੰ ਰੱਖ ਲਈ ਗਈ ਹੈ। ਹਾਲਾਂਕਿ ਪਹਿਲਾਂ ਜਿਹੜੀ ਉਹ 28 27 ਨਵੰਬਰ ਨੂੰ ਹੁੰਦੀ ਸੀ, 3 ਨਵੰਬਰ ਕਿਉਂ ਰੱਖਿਆ ਕਿ 3 ਨਵੰਬਰ ਦਿੱਲੀ ਦੇ ਸਿੱਖ ਕਤਲੇਆਮ ਨਾਲ ਜੁੜਿਆ ਹੋਇਆ ਦਿਨ ਹੈਗਾ।
ਹਾਂਜੀ।
ਸੋ ਉਸ ਦਿਨ ਮਤਲਬ ਅਜਲਾਸ,
ਉਹੀ ਚੀਜ਼ ਹੈ ਕਿ ਮਤਲਬ ਲੋਕਾਂ ਦੇ ਉਹ ਜ਼ਖਮ ਜਿਹੜੇ ਨੇ ਉਹਨਾਂ ਨੂੰ ਬਾਰ-ਬਾਰ ਕਹਿ ਲਓ ਛੇੜਿਆ ਜਾਂਦਾ ਕਿ ਉਹ ਹਰੇ ਰਹਿਣ ਤੇ ਲੋਕ ਉਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ ਰਹਿਣ।
ਹਾਂ ਇਹ ਸਾਰੇ ਮੁੱਦਿਆਂ ਦੇ ਉੱਪਰ ਖੁਸ਼ਬੂ ਇਸ ਦੇ ਚੱਲ ਰਿਹਾ ਵੀ ਇਹਨੂੰ ਸਾਰੇ ਦਾ ਲਾਹਾ, ਇਹਨੂੰ ਲਾਹਾ ਜਿਹੜਾ ਉਹ ਚੋਣਾਂ ਦੇ ਵਿੱਚ ਲਿਆ ਜਾ ਸਕੇ, ਬਸ ਅਸਲ ਕਹਾਣੀ ਇੰਨੀ ਹੋਈ ਆ ਜੀ।
ਕਿ ਮਤਲਬ ਹੁਣ ਬਿਲਕੁਲ ਇਹ ਤਰਨਤਾਰਨ ਚੋਣਾਂ ਨੂੰ ਲੈ ਕੇ। ਹੂੰ। ਬਿਲਕੁਲ। ਬਿਲਕੁਲ, ਕਿਉਂਕਿ ਹੁਣ ਇਹ ਜਦੋਂ ਦੀਆਂ ਤਰਨਤਾਰਨ ਚੋਣਾਂ ਦੀ ਗੱਲ ਹੋਈ, ਜ਼ਿਮਨੀ ਚੋਣਾਂ ਦੀ, ਤਾਂ ਬਹੁਤ ਕੁਝ ਇਹ ਵਾਲੇ ਮੁੱਦੇ ਸਾਹਮਣੇ ਆਏ ਨੇ। ਇੱਕ ਮੁੱਦਾ ਇਸ ਦੇ ਨਾਲ ਹੀ ਸੰਦੀਪ ਸਨੀ ਹੋਰਾਂ ਦੇ ਨਾਲ ਜੁੜਿਆ, ਕਿਉਂਕਿ simranjeet singh maan ਵੀ ਕਹਿੰਦੇ ਨੇ ਕਿ ਉਹ ਸੰਦੀਪ ਸਨੀ ਹੋਰਾਂ ਦਾ ਸਾਥ ਦੇਣਗੇ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤਾਂ ਵੀ ਹੋਈਆਂ। ਪਰ ਸਵਾਲ ਇੱਥੇ ਇਹੀ ਹੈ ਕਿ ਉਹ ਸਾਥ ਦੇ ਰਹੇ ਨੇ ਜਾਂ ਕੋਈ ਮਜਬੂਰੀ ਬਸ ਉਹਨਾਂ ਦੇ ਨਾਲ ਖੜੇ ਨੇ ਜਾਂ ਮੁਲਾਕਾਤਾਂ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਜਗਸੀਰ ਜੀ ਇਸ ਦੇ ਵਿੱਚ?
ਹਾਂ, ਇਹਦੇ 'ਚ ਖੁਸ਼ਬੂ ਤੁਹਾਡੀ ਗੱਲ ਹੈ ਜਿਹੜੀ ਦਰੁਸਤ ਹੈ ਕਿ ਇਹ ਵਾਕਈ ਲੱਗਦਾ ਕੋਈ ਮਜਬੂਰੀ ਹੈ ਸ਼ਾਇਦ, ਕਿਉਂਕਿ ਮਾਨ ਸਾਹਿਬ ਨੇ ਦੀ ਜਿਹੜੀ ਰਾਜਨੀਤੀ ਆ ਮੁੱਢ ਤੋਂ ਹੀ ਉਹ ਇਸ ਤਰ੍ਹਾਂ ਦੀ ਚੱਲਦੀ ਆਈ ਹੈ ਕਿ ਉਹ ਹਰ ਵਾਰ ਇਹੀ ਗੱਲ ਕਰਦੇ ਹੁੰਦੇ ਵੀ ਮੇਰੇ ਨਾਲ ਜੇ ਕਿਸੇ ਨਾਲ ਸਾਥ ਦੇਣਾ ਤਾਂ ਖਾਲਿਸਤਾਨ ਦੇ ਮੁੱਦੇ ਤੇ ਆਓ, ਪਹਿਲਾਂ ਪਹਿਲਾਂ ਤੁਸੀਂ ਖਾਲਿਸਤਾਨ ਦੇ ਮੁੱਦੇ ਦਾ ਸਮਰਥਨ ਕਰਦੇ ਹੋ ਜਾਂ ਨਹੀਂ ਕਰਦੇ।
ਹੂੰ।
ਜਦੋਂ ਵੀ ਕੋਈ ਗੱਠਜੋੜ ਦੀ ਜਾਂ ਪੰਥਕ ਏਕਤਾ ਦੀ ਗੱਲ ਚੱਲਦੀ ਹੈ ਤਾਂ ਮਾਨ ਸਾਹਿਬ ਇਹੀ ਗੱਲ ਕਰਦੇ ਰਹੇ ਆ ਵੀ ਪਹਿਲਾਂ ਖਾਲਿਸਤਾਨ ਦੇ ਮੁੱਦੇ ਤੇ ਸਪਸ਼ਟ ਕਰੋ, ਪਰ ਇੱਥੇ ਉਹਨਾਂ ਨੇ ਉਹ ਖਾਲਿਸਤਾਨ ਵਾਲਾ ਮੁੱਦਾ ਬਿਲਕੁਲ ਛੱਡ ਦਿੱਤਾ ਗਾ।
ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਇੱਕ ਸਵਾਲ ਵੀ ਕੀਤਾ ਗਿਆ ਸੀ, ਜਿਹੜਾ ਨਵਾਂ ਪੁਨਰ ਸਰਜੀਤ akali dal ਹੈ, ਵੀ ਉਹਦੇ ਬਾਰੇ ਕੀ ਸੋਚਦੇ ਹੋ, ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਹੁਣ ਸਾਡਾ ਉਹਨਾਂ ਨਾਲ ਅਲਾਇੰਸ ਹੈ, ਹੁਣ ਕੋਈ ਟਿੱਪਣੀ ਨਹੀਂ ਕਰਾਂਗੇ। ਸੋ ਇਹ ਲੱਗਦਾ ਹੈ ਕਿ ਜਿਹੜਾ ਇਸ ਵੇਲੇ ਪੰਥਕ ਇੱਕ ਖਲਾਅ ਬਣਿਆ ਵਾ ਨਾ ਪੰਥਕ ਰਾਜਨੀਤੀ ਦੇ ਵਿੱਚ, ਉਹਦੇ ਵਿੱਚ ਸਾਰੀਆਂ ਧਿਰਾਂ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸ਼ਾਇਦ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਵੀ ਪਹਿਲਾਂ ਤੁਸੀਂ ਗੱਲ ਛੇੜੀ ਸੀ ਪਹਿਲੇ ਹੀ ਕਿ rajoana ਸਾਹਿਬ ਦਾ ਸਹਾਰਾ ਲਿਆ ਜਾ ਰਿਹਾ, ਉਹਦਾ ਲਿਆ ਜਾ ਰਿਹਾ akali dal ਬਾਦਲ ਵੱਲੋਂ, ਕੁਝ ਪੰਥਕ ਮੁੱਦਿਆਂ ਦਾ ਸਹਾਰਾ akali dal ਬਾਦਲ ਲੈ ਰਿਹਾ, ਤੇ ਇੱਧਰ ਜਿਹੜੇ ਇਸ ਤਰ੍ਹਾਂ ਦਾ ਮਤਲਬ ਆਪਾਂ ਕਹੇ ਸੰਦੀਪ ਸਿੰਘ ਸਨੀ ਹੋਣਾਂ ਵਾਲਾ, ਜਿਹੜਾ ਇਸ ਵੇਲੇ ਸਿੱਖ ਪੰਥ ਦੇ ਵਿੱਚ ਇੱਕ ਸੰਦੀਪ ਸਿੰਘ ਸਨੀ ਹੋਣਾਂ ਦਾ ਇੱਕ ਰੁਤਬਾ ਬਣਿਆ ਹੋਇਆ ਹੈਗਾ, ਜਾਂ ਉਹਨਾਂ ਦੇ ਨਾਲ ਹਮਦਰਦੀ, ਉਹਦੇ ਨਾਲ ਹਮਦਰਦੀ ਹੋਈ ਹੈ ਸਿੱਖ ਪੰਥ ਦੀ, ਉਹਨੂੰ ਕੈਸ ਕਰਕੇ ਜਾਂ ਉਹਦੇ ਜਰੀਏ ਜਿਹੜਾ ਪੰਥ ਦੇ ਆਪਣਾ ਪੰਥਕ ਰਾਜਨੀਤੀ ਦੇ ਵਿੱਚ ਆਪਣੀਆਂ ਜੜ੍ਹਾਂ ਲਾਉਣ ਦੀ ਕੋਸ਼ਿਸ਼ ਹੈ, ਜਾਂ ਆਪਣਾ ਆਧਾਰ ਬਣਾਉਣ ਦੀ, ਜਾਂ ਆਪਣਾ ਪੈਰ ਧਰਨ ਦੀ ਕੋਸ਼ਿਸ਼ ਹੈ ਜਿਹੜੀ, ਇਹ ਸਾਰੇ akali dal ਇਸੇ ਪਾਸੇ ਲੱਗੇ ਹੋਏ ਨੇਗੇ।
ਕਾਫੀ ਸਾਥ ਦਿੱਤਾ ਜਾ ਰਿਹਾ ਦਬਦਬਾ। ਬਿਲਕੁਲ।
ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਵੀ ਜਿਹੜੀ ਤਰਨਤਾਰਨ ਦੀ ਸੀਟ ਹੈ, ਜਿੱਤ ਦਾ ਹਾਰ ਦਾ ਕੌਣ ਇੱਕ ਵੱਖਰੀ ਗੱਲ ਹੈ, ਪਰ ਪੰਥਕ ਰਾਜਨੀਤੀ ਲਈ ਬਹੁਤ ਅਹਿਮ ਹੈ ਇਹ। ਪੰਥਕ ਰਾਜਨੀਤੀ ਇੱਥੇ ਜਿੱਤ ਹਾਰ ਨੂੰ ਛੱਡ ਵੀ ਲਈਏ ਤਾਂ ਪੰਥਕ ਰਾਜਨੀਤੀ ਦੇ ਵਿੱਚ ਕਿਹੜੀ ਧਿਰ ਪੈਰ ਜਮਾਉਂਦੀ ਹੈ, ਉਹ ਵੀ ਇਹ ਤੈਅ ਕਰਨਾਗਾ ਤਰਨਤਾਰਨ ਦੀ ਸੀਟ ਨੇ। ਸੋ ਉਹ ਉਸੇ ਲਈ ਸਾਰੇ ਯਤਨਸ਼ੀਲ ਹੋਏ ਵੇ ਆ ਜੀ। ਜੀ
ਉਹੀ ਨਾ ਜਗਸੀਰ ਜੀ, ਕਿਉਂਕਿ ਜਿਹੜੇ ਮੁੱਦਿਆਂ ਤੇ ਇੰਨੇ ਸਾਲਾਂ ਤੋਂ ਗੱਲ ਕੀਤੀ ਜਾ ਰਹੀ ਸੀ, ਹੁਣ ਉਹ ਮੁੱਦੇ ਕਿਤੇ ਭੁੱਲ ਗਏ। ਹੁਣ ਉਹ ਮੁੱਦੇ ਤਰਨਤਾਰਨ ਦੀ ਚੋਣ ਨੂੰ ਲੈ ਕੇ ਉਹਦੇ ਆਲੇ ਦੁਆਲੇ ਘੁੰਮ ਰਹੇ ਨੇ। ਬਹੁਤ ਸਾਰੀ ਇਹੋ ਜਿਹੀਆਂ ਜੋ ਭਖਦੀਆਂ ਹੋਏ ਬਿਆਨਬਾਜ਼ੀਆਂ ਰੋਜ਼ ਸਾਹਮਣੇ ਆ ਰਹੇ ਨੇ। ਤਾਂ ਹੁਣ ਇਹਨਾਂ ਸਾਰਿਆਂ ਤੋਂ ਇਲਾਵਾ ਜੇ ਆਪਾਂ ਤਰਨਤਾਰਨ ਚੋਣਾਂ ਤੋਂ ਇਲਾਵਾ ਇੱਕ ਮੁੱਦਾ ਜੋ ਹੈ ਹੋਰ ਭਖਿਆ ਹੋਇਆ, ਉਹਦੇ ਤੇ ਗੱਲ ਕਰਦੇ ਹਾਂ, ਜੋ IPS ਗਏ ਨੇ ਦੁਨੀਆ ਤੋਂ, ਕਹਿ ਰਹੇ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਸੀ, ਕਿਸਾਨਾਂ ਦੀ ਹਮਾਇਤੀ ਕੀਤੀ ਸੀ, ਤਾਂ ਉਸ ਤੋਂ ਬਾਅਦ ਕੀ ਕਿਸਾਨਾਂ ਦਾ ਸਾਥ ਦੇਣ ਵਾਲੇ ਦੀ ਸਜ਼ਾ ਕੀ ਮੌਤ ਹੀ ਹੈ? ਕੀ ਇਹੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਸੀ?
ਦੇਖੋ ਜੀ, ਇਹਦੇ ਵਿੱਚ ਹੁਣ ਇਹ ਜਿਹੜੀ ਗੱਲ ਹੈਗੀ, ਇਹ ਇੱਕ ਪ੍ਰਚਾਰ ਦੇ ਤੌਰ ਦੇ ਉੱਪਰ ਹੀ ਸਾਹਮਣੇ ਆਈ ਆ, ਕਿਉਂਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਇਹ ਗੱਲ ਉਭਾਰੀ ਜ਼ਿਆਦਾਤਰ ਪਹਿਲਾਂ ਉੱਥੋਂ ਸ਼ੁਰੂ ਹੋਈ ਆ।
ਹੂੰ। ਹੂੰ।
ਉਹ ਕਹਿ ਰਹੇ ਸੀ ਵੀ ਇਹਨਾਂ ਨੂੰ ਉਸ ਸਮੇਂ ਕਿਹਾ ਗਿਆ ਸੀਗਾ ਗੋਲੀ ਚਲਾਉਣ ਦੇ ਲਈ, ਇਹਨਾਂ ਨੇ ਕਿਸਾਨਾਂ ਦੇ ਉੱਪਰ ਗੋਲੀ ਨਹੀਂ ਚਲਾਈ ਹੈਗੀ ਤੇ ਉਹਦੀ ਸਜ਼ਾ ਇਹਨਾਂ ਨੂੰ ਦਿੱਤੀ ਜਾ ਰਹੀ ਹੈ। ਜਦੋਂ ਕਿ ਉਹਨਾਂ ਦਾ ਜਿਹੜਾ ਸੁਸਾਈਡ ਨੋਟ ਹੈ ਉਹ ਬਹੁਤ ਕੁਝ ਸਪਸ਼ਟ ਕਰ ਰਿਹਾ ਹੈਗਾ। ਉਹਦੇ ਵਿੱਚ ਜਿਹੜੀਆਂ ਗੱਲਾਂ ਆ ਰਹੀਆਂ ਨੇਗੀਆਂ, ਜਿਸ ਤਰ੍ਹਾਂ ਦਾ ਉਹਨਾਂ ਨਾਲ ਜਾਤੀ ਸੂਚਕ ਜਾਂ ਜਾਤੀ ਵਿਤਕਰਾ ਕੀਤਾ ਜਾਂਦਾ ਸੀ ਨਾ, ਉਹ ਬੜਾ ਵੱਡਾ ਇੱਕ ਸਵਾਲ ਹੈਗਾ। ਇਹ ਤਾਂ ਅਸੀਂ ਸ਼ੁਕਰ ਕਰਦੇ ਹਾਂ ਵੀ ਪੰਜਾਬ ਦੀ ਧਰਤੀ ਤੇ ਗੁਰੂ ਸਾਹਿਬਾਨ ਨੇ ਜਾਤੀਵਾਦ ਨੂੰ ਬਹੁਤ ਵੱਡੀ ਤੌਰ ਤੇ ਠੱਲ ਪਾ ਲਈ। ਚਾਹੇ ਅੱਜ ਫੇਸਬੁੱਕ ਤੇ ਵਿਦਵਾਨ ਜਾਂ ਕੁਝ ਹੋਰ ਲੋਕ ਆ ਜਿਹੜੇ ਉਹ ਇਸ ਗੱਲ ਨੂੰ ਉਭਾਰਦੇ ਰਹਿੰਦੇ ਨੇਗੇ, ਗੁਰਿੰਦਰ ਰੰਗਰੇਟੇ ਵਰਗੇ ਲੋਕ ਜਾਂ ਹੋਰ ਕੁਝ ਇਸ ਤਰ੍ਹਾਂ ਦੇ ਨੇ ਜਿਹੜੇ ਇਸ ਗੱਲ ਨੂੰ ਬੇਮਤਲਬ ਤੂਲ ਆ ਜਿਹੜਾ ਪੰਜਾਬ ਦੇ ਵਿੱਚ ਦਿੰਦੇ ਨੇ, ਪਰ ਅਸਲ ਜਾਤੀਵਾਦ ਆ ਜਿਹੜਾ ਉਹ ਪੰਜਾਬ ਤੋਂ ਬਾਹਰ ਦੇਖਣ ਨੂੰ ਮਿਲਦਾ। ਦੇਖੋ, ਕਮਾਲ ਦੀ ਗੱਲ ਇਹ ਹੈ ਵੀ ਇੱਕ ADGP ਵੀ ਜਾਤੀਵਾਦ ਦਾ ਸ਼ਿਕਾਰ ਹੈਗਾ, ਐਡੀ ਵੱਡੀ ਪੋਸਟ ਤੇ ਬੈਠ ਕੇ ਵੀ ਮਤਲਬ ਬੰਦੇ ਨੂੰ ਉਸ ਤਰ੍ਹਾਂ ਦੇ ਤਾਅਨੇ ਮਿਹਣੇ ਜਿਹੜੇ ਮਾਰੇ ਗਏ ਨੇਗੇ, ਜਿਸ ਤਰ੍ਹਾਂ ਦਾ ਉਹਨਾਂ ਨੇ ਸਾਰਾ ਕੁਝ ਸਾਹਮਣੇ ਲਿਆ ਦਿੱਤਾ ਗਾ।
ਬਿਲਕੁਲ।
ਤੋ ਜਿਹੜੀ ਕਿਸਾਨਾਂ ਵਾਲੀ ਗੱਲ ਆ, ਇਹ ਮੈਨੂੰ ਲੱਗਦਾ ਇਹ ਤਾਂ ਇੱਕ ਹਮਦਰਦੀ ਹੋਰ ਗਾਹਾਂ ਵਧਾਉਣ ਵਾਲੀ ਗੱਲ ਹੋ ਜਾਂਦੀ ਆ।
ਹੂੰ ਹੂੰ
ਉਦੋਂ ਕੀ ਹੋਇਆ, ਕੀ ਨਹੀਂ ਹੋਇਆ, ਕਿਉਂਕਿ ਉਸ ਸਮੇਂ ਦੌਰਾਨ ਕੋਈ ਇਸ ਤਰ੍ਹਾਂ ਦੀ ਚਰਚਾ ਹੋਈ ਨਹੀਂ ਹੈਗੀ ਕਿ ਕਿਸੇ ਪੁਲਿਸ ਅਫਸਰ ਨੇ ਕਿਸਾਨਾਂ ਤੇ ਗੋਲੀ ਚਲਾਉਣ ਦਾ ਜਵਾਬ ਦੇ ਦਿੱਤਾ ਹੋਵੇ ਜਾਂ ਕੋਈ ਉਸ ਤਰ੍ਹਾਂ ਦੀ ਕੋਈ ਬਦਲੀ ਕੀਤੀ ਗਈ ਹੋਵੇ।
ਬਿਲਕੁਲ। ਹੂੰ ਉਹੀ ਚੀਜ਼। ਹਾਂਜੀ।
ਪਰ ਇਹ ਵੀ, ਹਾਂ, ਇਹ ਵੀ ਮੈਨੂੰ ਲੱਗਦਾ ਵੀ ਹੁਣ ਇਲੈਕਸ਼ਨਾਂ ਨੂੰ ਦੇਖ ਕੇ ਜਾਂ ਉਸ ਤਰ੍ਹਾਂ ਦਾ ਕੋਈ ਨਾ ਕੋਈ ਗੱਲਾਂ ਬਾਤਾਂ ਸਾਰੀਆਂ।
ਹੂੰ ਹੂੰ ਤੇ ਮੁੱਦੇ ਚੱਕੇ ਜਾ ਰਹੇ ਨੇ ਇਲੈਕਸ਼ਨਾਂ ਨੂੰ ਦੇਖ ਕੇ। ਪਰ ਜਗਸੀਰ ਜੀ, ਇੱਕ ਚੀਜ਼ ਇਹ ਹੈ ਕਿ ਜਦੋਂ ਆਮ ਬੰਦੇ ਨੂੰ ਮਦਦ ਦੀ ਲੋੜ ਹੁੰਦੀ ਹੈ ਨਾ, ਬੰਦਾ ਪੁਲਿਸ ਕੋਲ ਜਾਂਦਾ, ਬੰਦਾ ਅਫਸਰਾਂ ਤੱਕ ਪਹੁੰਚਦਾ, ਪਰ ਇੱਕ ਅਫਸਰ ਕਿਸ ਕਦਰ ਮਜਬੂਰ ਹੋ ਸਕਦਾ ਵੱਡੇ ਪੱਧਰ ਤੇ, ਹਨਾ, ਵੱਡੇ ਅਹੁਦੇ ਦਾ ਅਫਸਰ, ਕਿ ਉਸ ਨੂੰ ਇਹ ਕਦਮ ਚੁੱਕਣਾ ਪੈਂਦਾ। ਕਾਫੀ ਜ਼ਿਆਦਾ ਟੈਨਸ਼ਨ ਜੋ ਹੈ ਇਹਨਾਂ ਚੀਜ਼ਾਂ ਨੂੰ ਸੋਚ ਕੇ ਲੋਕਾਂ ਦੇ ਵਿੱਚ ਵੀ ਵੱਧ ਰਹੀ ਹੈ। ਸੋ ਬੜੇ ਸਾਰੇ ਮੁੱਦਿਆਂ ਤੇ ਅਸੀਂ ਪੰਜਾਬ ਦੀ ਗੱਲਬਾਤ ਕੀਤੀ ਹੈ। ਇਹ ਜੋ ਮੁੱਦੇ ਚੱਲ ਰਹੇ ਨੇ ਇਸ ਸਮੇਂ, ਕਾਫੀ ਲੋਕ ਜੋ ਇਹਨਾਂ ਤੇ ਚਰਚਾ ਵੀ ਕਰ ਰਹੇ ਨੇ, ਲੋਕ ਇਹਨਾਂ ਦੇ ਜਵਾਬ ਵੀ ਚਾਹੁੰਦੇ ਨੇ ਕਿ ਆਖਿਰ ਹੋ ਕੀ ਰਿਹਾ ਪੰਜਾਬ ਦੇ ਵਿੱਚ। ਸੋ ਇਹਨਾਂ ਮੁੱਦਿਆਂ ਨੂੰ ਅਸੀਂ ਅੱਗੇ ਵਧਾਵਾਂਗੇ, ਦੁਬਾਰਾ ਰੋਜ਼ਾਨਾ ਦੀ ਤਰ੍ਹਾਂ ਦੇ ਨਾਲ ਸ਼ੋਅ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਾਂ ਉਦੋਂ ਤੱਕ ਲਈ ਮੈਂ ਆਪਣੇ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹੂੰਗੀ, ਸਾਡੇ ਚੈਨਲ ਦੇ ਨਾਲ, nirpakh post ਦੇ ਨਾਲ ਇਦਾਂ ਹੀ ਜੁੜੇ ਰਹਿਣ ਤੇ ਇਦਾਂ ਹੀ ਅਸੀਂ ਉਹਨਾਂ ਨੂੰ ਹਰ ਜੋ ਮੁੱਦੇ ਨੇ ਰੋਜ਼ ਦੇ, ਉਹਨਾਂ ਤੇ ਅਸੀਂ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਜੋ ਸਾਹਮਣੇ ਲੈ ਕੇ ਆਵਾਂਗੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਧੰਨਵਾਦ ਜੀ।